ਡੀਜੀਪੀ ਪੰਜਾਬ ਹੋਮਗਾਰਡ ਅਤੇ ਸਿਵਲ ਡਿਫੈਂਸ ਸਕੱਤਰ ਸੰਜੀਵ ਕਾਲੜਾ ਕਪੂਰਥਲਾ ਦੇ ਮੋਲ ਰੋਡ ਤੇ ਸਥਿਤ ਨਿਊ ਰੈਸਟੋਰੈਂਟ ਸਬ ਡਿਵੀਜ਼ਨ ਦੇ ਉਦਘਾਟਨ ਸਮਾਰੋਹ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਪਹੁੰਚੇ ਨੇ। ਡੀਜੀਪੀ ਪੰਜਾਬ ਹੋਮਗਾਰਡ ਅਤੇ ਸਿਵਲ ਡਰੈਸ ਸਕੱਤਰ ਸੰਜੀਵ ਕਾਲੜਾ ਨੇ ਦੇਸ਼ ਦੀ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਹੈ, ਜੋ ਲੱਖਾਂ ਰੁਪਏ ਖਰਚ ਕਰਕੇ ਗੈਰ ਕਾਨੂੰਨੀ ਢੰਗ ਦੇ ਨਾਲ ਵਿਦੇਸ਼ ਜਾਂਦੇ ਨੇ, ਕਿ ਉਹ ਦੇਸ਼ ਦੇ ਵਿੱਚ ਰਹਿ ਕੇ ਅਤੇ ਨਵੀਂ ਸੋਚ ਅਤੇ ਨਵੇਂ ਤਰੀਕਿਆਂ ਦੇ ਨਾਲ ਆਪਣਾ ਕਾਰੋਬਾਰ ਸ਼ੁਰੂ ਕਰਕੇ ਵਿਦੇਸ਼ਾਂ ਵਾਂਗ ਪੈਸਾ ਕਮਾ ਸਕਦੇ ਨੇ।
ਕਹਿ ਲਓ ਕਿ ਬਿਜ਼ਨਸ ਦੇ ਵਿੱਚ ਆਲਰੇਡੀ ਤੁਸੀਂ ਪਹਿਲਾਂ ਵੀ ਕੰਮ ਕਰਦੇ ਸੀ, ਪਰ ਜਿਹੜਾ ਤੁਸੀਂ ਇਹ ਖਾਣ ਪੀਣ ਦਾ ਜਿਹੜਾ ਬਿਜ਼ਨਸ ਵਾ, ਇਹ ਜਿਹੜਾ ਸਟਾਰਟ ਕੀਤਾ ਵਾ, ਕੀ ਸੋਚ ਸੀ ਜਿਹਨੂੰ ਲੈ ਕੇ ਤੁਸੀਂ ਇਹ ਬਿਜ਼ਨਸ ਆਪਣਾ ਸਟਾਰਟ ਕੀਤਾ?
ਮੈਂ ਬਿਜ਼ਨਸ ਕਾਫੀ ਸਾਲਾਂ ਤੋਂ ਪਹਿਲਾਂ, ਵੀਹ ਸਾਲਾਂ ਤੋਂ ਕਰ ਰਿਹਾ, ਪਰ ਮੇਰਾ ਇੱਕ ਪਿਛਲੇ ਪੰਜ ਛੇ ਸਾਲ ਤੋਂ ਸੁਪਨਾ ਸੀਗਾ ਕਿ ਮੈਂ ਇੱਕ ਰੈਸਟੋਰੈਂਟ ਓਪਨ ਕਰਨਾ, ਤੇ ਉਹ ਆਪਣਾ ਮੈਂ ਸੁਪਨਾ ਅੱਜ ਪੂਰਾ ਕੀਤਾ। ਸਰ ਆਏ ਆ ਮੇਰੇ ਕੋਲ ਆਪਣਾ ਆਸ਼ੀਰਵਾਦ ਦੇਣ, ਮੈਂ ਇਹਨਾਂ ਦਾ ਬਹੁਤ thanks ਤੇ thanks ਕਰਦਾ ਤੇ ਸ਼ਹਿਰ ਨਿਵਾਸੀਆਂ ਦਾ ਵੀ ਬਹੁਤ thanks ਕਰਦਾ ਤੇ ਉਹਨਾਂ ਕੋਲ ਉਮੀਦ ਰੱਖਦਾ ਵਾਂ ਕਿ ਉਹ ਸਾਨੂੰ ਪੂਰਾ ਸਹਿਯੋਗ ਦੇਣਗੇ। ਧੰਨਵਾਦ।
ਅੱਜ ਮੈਨੂੰ ਅ, ਕਪੂਰਥਲਾ ਸ਼ਹਿਰ ਵਿੱਚ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ, ਜਿੱਥੇ ਮੇਰੇ ਅਮਰੀ- ਅਮਰੀਕਾ ਦੇ ਵਿੱਚ ਦੋਸਤ ਮਿਸਟਰ ਬਲ, ਉਹਨਾਂ ਨੇ ਮਿਸਟਰ ਗਾਂਧੀ, ਇਹਨਾਂ ਨਾਲ ਮਿਲ ਕੇ ਇੱਥੇ ਰੈਸਟੋਰੈਂਟ ਖੋਲ੍ਹਿਆ ਹੈ। ਮੈਂ ਬਲ ਪਰਿਵਾਰ ਨੂੰ ਤੇ ਗਾਂਧੀ ਪਰਿਵਾਰ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ। ਮੈਂ ਦੁਆਬੇ ਦੀ ਬੜੀ ਨੌਕਰੀ ਕੀਤੀ ਹੈ, ਸਾਰੇ ਡਿਸਟ੍ਰਿਕਟ ਕੱਟੇ ਹੈ। ਮੈਂ ਇੱਥੇ ਮੈਂ ਜਾਣਦਾ ਕਿ ਇੱਥੇ ਕਪੂਰਥਲਾ ਵਰਗੇ ਸ਼ਹਿਰ 'ਚ ਇੱਕ ਅੱਛੇ ਰੈਸਟੋਰੈਂਟ ਦੀ ਬਹੁਤ ਜ਼ਰੂਰਤ ਹੈ ਤੇ ਮੈਂ ਇਹ ਪ੍ਰਮਾਤਮਾ ਨੂੰ ਪ੍ਰਾਰਥਨਾ ਕਰਦਾ ਕਿ ਇਹ ਰੈਸਟੋਰੈਂਟ ਬਹੁਤ ਅੱਛਾ ਤਰੱਕੀ ਕਰੇਗਾ, ਸ਼ਹਿਰ ਦੇ ਲੋਕ ਵੀ ਖੁਸ਼ ਹੋਣਗੇ, ਇਹਨਾਂ ਨੂੰ ਫਾਈਨੈਂਸ਼ੀਅਲੀ ਵੀ ਪੂਰਾ ਵੈਲ ਆਫ ਹੋਏਗਾ।
ਸਰ, ਜਿੱਦਾਂ ਆਪਾਂ ਗੱਲ ਕਰੀਏ, ਜਿੱਦਾਂ ਕਿ ਇਹ ਯੂਥ ਵੱਲੋਂ ਆਪਣਾ ਬਿਜ਼ਨਸ ਖੋਲ ਕੇ ਡਿਪੈਂਡ ਹੋਏ ਆ ਕੱਲ੍ਹ ਆਪਣੇ ਆਪ ਤੇ, ਜਿੱਦਾਂ ਕਿ ਆਮ ਲੋਕ ਜਿਹੜੇ ਬੱਚੇ ਬਾਹਰ ਨੂੰ ਜਾਂਦੇ ਆ, ਤਾਂ ਉਹਨਾਂ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ?
ਬਹੁਤ ਵੱਡਾ ਮੈਸੇਜ ਹੈ। ਦੇਖੋ, ਅੱਜ ਜੇ ਤੁਸੀਂ ਪੂਰੇ ਇੰਡੀਆ 'ਚ ਦੇਖੋ, ਬਹੁਤ ਸਾਰੇ ਸਟਾਰਟਅਪਸ ਹੈ ਲੋਕ। ਤੁਸੀਂ ਜ਼ੋਮੈਟੋ ਦਾ ਹੀ ਐਗਜ਼ਾਮਪਲ ਲੈ ਲਓ, ਜਿਹੜੇ ਮਿਸਟਰ ਗੋਇਲ ਹੈ, ਉਹਨਾਂ ਦਾ ਵੀ ਪੰਜਾਬ ਦੇ ਨਾਲ ਲਿੰਕ ਹੈ, ਜਿਨ੍ਹਾਂ ਨੇ ਐਡੀ ਵੱਡੀ ਕੰਪਨੀ ਸ਼ੁਰੂ ਕਰਕੇ ਕਿੱਥੇ ਲੈ ਆਂਦੀ, ਇੰਡੀਆ ਦੀ ਟੌਪ ਮੋਸਟ ਕੰਪਨੀਆਂ 'ਚੋਂ ਸ਼ੁਮਾਰ ਹੁੰਦੀ ਹੈ। ਅੱਜ ਜ਼ਰੂਰਤ ਹੈ ਨਵੇਂ ਨਵੇਂ ਆਈਡੀਆਜ਼ ਲਿਆਉਣ ਦੀ, ਨਵੇਂ ਵੇ ਨਾਲ ਸੋਚਣ ਦੀ। ਉਹ ਪੁਰਾਣੇ ਤਰੀਕੇ ਨਾਲ ਕਿ ਬਾਹਰ ਜਾਓ, ਇੱਧਰ ਜਾਓ, ਉੱਥੇ ਨੌਕਰੀ ਕਰੋ, ਨਹੀਂ। ਅੱਜ ਕੱਲ੍ਹ ਤਾਂ ਇੰਨੀਆਂ ਜ਼ਿਆਦਾ ਓਪਰਚੁਨਿਟੀਜ਼ ਹੈ, ਇੰਨਾ ਕੁਝ ਕੀਤਾ ਜਾ ਸਕਦਾ ਹੈ। ਸੋ ਇਸ ਕਰਕੇ ਮੈਂ ਤਾਂ ਬਹੁਤ ਖੁਸ਼ ਹਾਂ ਜੋ ਇਹ ਕਰ ਰਹੇ ਹੈ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਯੂਥ ਨੂੰ ਆਪਣੀ ਸੋਚ ਨੂੰ ਬਦਲਣਾ ਚਾਹੀਦਾ ਵਾ।
ਬਿਲਕੁਲ, ਵਕਤ ਨਾਲ ਬਦਲਣਾ ਤਾਂ ਸਭ ਨੂੰ ਚਾਹੀਦਾ। ਜਿਹੜਾ ਦੇਸ਼, ਜਿਹੜਾ ਇਨਸਾਨ, ਜਿਹੜਾ ਬਿਜ਼ਨਸ ਵਕਤ ਨਾਲ ਨਹੀਂ ਬਦਲਦਾ, ਖਤਮ ਹੋ ਜਾਂਦਾ।
ਤਾਂ ਇਹਨੂੰ ਕੋਈ ਵਧਾਈ, ਕੋਈ ਮੈਸੇਜ ਕੋਈ ਆਉਣ ਵਾਲੇ ਜੀਵਨ 'ਚ?
ਮੈਂ ਤਾਂ ਕਹਿ ਹੀ ਦਿੱਤਾ ਕਿ ਮੈਂ ਤਾਂ ਇਹ ਚਾਹੁੰਦਾ ਕਿ ਲੋਕ ਇੱਥੇ ਆਉਣ, ਬੜਾ ਅੱਛਾ ਖਾਣ, ਉਹਨਾਂ ਨੂੰ ਅੱਛਾ ਲੱਗੇ ਔਰ ਇਹਨਾਂ ਲਈ ਫਾਈਨੈਂਸ਼ੀਅਲੀ ਬੜਾ ਚੰਗਾ ਹੋਵੇ।
Thank you sir.
ਸੋ ਮੈਂ ਬਹੁਤ ਖੁਸ਼ ਹਾਂ ਇੱਥੇ ਆ ਕੇ ਜੀ।
ਹਾਂਜੀ ਜਦੋਂ ਜੀ ਆਪਾਂ ਜੇ ਗੱਲ ਕਰੀਏ, ਕਹਿ ਲਓ ਕਿ ਤੁਸੀਂ ਕਾਂਗਰਸ ਨੂੰ ਵੀ ਰਿਪਰੈਜ਼ੈਂਟ ਕਰਦੇ ਹੋ ਯੂਥ ਨੂੰ, ਤਾਂ ਕਿੱਦਾਂ ਤੁਹਾਡੀ ਸੋਚ ਬਣੀ ਕਿ ਜਿਹੜਾ ਕਿ ਆਪਣਾ ਬਿਜ਼ਨਸ ਖੋਲ੍ਹਣ ਦੇ ਬਾਰੇ ਤੁਸੀਂ ਸੋਚਿਆ?
ਸਭ ਤੋਂ ਪਹਿਲਾਂ ਤੇ ਮੈਂ ਸਾਡੇ ਅੱਜ ਦੇ ਜਿਹੜੇ ਇੱਥੇ ਮੁੱਖ ਮਹਿਮਾਨ ਆਏ ਹੋਏ ਨੇ ਸਾਰੇ, ਮੈਂ ਉਹਨਾਂ ਦਾ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਆਖਦਾ। ਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਭ ਤੋਂ ਪਹਿਲਾਂ ਸਾਡੇ ਮੇਰੇ ਵੱਡੇ ਭਰਾ ਸੰਦੀਪ ਗਾਂਧੀ ਜੀ ਨੇ ਇਹ ਸੋਚ ਲਿਆਂਦੀ ਕਿ ਅਸੀਂ ਇੱਕ ਰੈਸਟੋਰੈਂਟ ਨੂੰ ਜਿਹੜਾ ਹੈਗਾ ਹੈ ਸ਼ਹਿਰ ਦੇ ਸੈਂਟਰ ਪੁਆਇੰਟ ਦੇ ਵਿੱਚ ਸ਼ੁਰੂ ਕਰਦੇ ਹਾਂ, ਜਿਸ ਤੋਂ ਬਾਅਦ ਅਸੀਂ ਰਲ ਕੇ ਇਹ ਉਪਰਾਲਾ ਕੀਤਾ ਤੇ ਅਸੀਂ ਕੋਸ਼ਿਸ਼ ਇਹ ਕੀਤੀ, ਭਾਜੀ ਦਾ ਏਅਰ ਟਿਕਟਾਂ ਦਾ ਕੰਮ ਆ, ਪਰ ਅਸੀਂ ਜੋ ਹਾਲਾਤ ਦੇਖ ਰਹੇ ਹਾਂ ਪੰਜਾਬ ਦੇ ਕਿ ਜੋ ਨੌਜਵਾਨ ਇੰਨੇ ਇੰਨੇ ਪੈਸੇ ਲਗਾ ਕੇ ਆਪਣੀ ਜ਼ਿੰਦਗੀਆਂ ਨੂੰ ਖਤਰੇ 'ਚ ਪਾ ਕੇ ਬਾਹਰ ਪਹੁੰਚ ਰਹੇ ਨੇ, ਪਰ ਉੱਥੇ ਜਾ ਕੇ ਕਿ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਂਦਾ। ਤੇ ਉਹੀ ਆਪਾਂ ਪੈਸੇ ਲਗਾ ਕੇ ਕਿਉਂ ਨਾ ਆਪਾਂ ਇੱਥੇ ਮਿਹਨਤ ਕਰੀਏ। ਮਿਹਨਤ ਤਾਂ ਕਰਨੀ ਪਏਗੀ ਸਾਨੂੰ, ਚਾਹੇ ਉਹ ਆਪਾਂ ਇੱਥੇ ਕਰੀਏ ਚਾਹੇ ਬਾਹਰ। ਪੰਜਾਬ ਦੇ ਵਿੱਚ ਜਾਂ ਆਪਾਂ ਇੰਡੀਆ 'ਚ ਸੰਗ ਕਰ ਜਾਂਦੇ ਆ। ਯੂਥ ਸਭ ਤੋਂ ਜਿਹੜੀ ਇੱਕ ਆਪਾਂ ਇੱਕ ਚੀਜ਼ ਦੇਖਦੇ ਆ ਕਿ ਜਿਹੜੀ ਯੂਥ ਆ ਉਹ ਬਾਹਰ ਜਾ ਕੇ ਤਾਂ ਕੰਮ ਕਰਨਾ ਚਾਹੁੰਦੀ ਹੈ, ਜਿੱਦਾਂ ਦਾ ਮਰਜ਼ੀ ਕੰਮ ਹੋਵੇ, ਇੱਥੇ ਨਹੀਂ ਕਰਨਾ ਚਾਹੁੰਦੀ। ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੇ ਆਪਾਂ ਕੋਈ ਵੀ ਕੰਮ ਕਰਦੇ ਹਾਂ, ਉਹ 'ਚ ਮਿਹਨਤ ਕਰਦੇ ਹਾਂ ਤੇ ਪਰਮਾਤਮਾ ਉਸ ਕੰਮ ਨੂੰ ਰੰਗ ਲਗਾਉਂਦਾ ਆ, ਭਾਗ ਦਿੰਦਾ ਆ ਤੇ ਉਹ ਕੰਮ ਚੱਲਦਾ ਆ।
ਕਿ ਕਾਹਦੇ ਤੋਂ ਤੁਸੀਂ ਮੋਟਿਵ ਹੋਏ ਕਿ ਇਸ ਪਾਸੇ ਆਉਣਾ?
ਸਾਨੂੰ ਖਾਣ ਪੀਣ ਦਾ ਬਹੁਤ ਸ਼ੌਂਕ ਆ। ਸਾਡੇ ਜਿੰਨੇ ਸਾਡੇ ਭਰਾ ਨੇ, ਅਸੀਂ ਡੇਲੀ ਕਿਤੇ ਨਾ ਕਿਤੇ ਆਊਟਿੰਗ ਕਰਦੇ ਹੁੰਦੇ ਸੀਗੇ ਕਿ ਕਿਤੇ ਕਿਤੇ ਕੁਝ ਖਾਣ ਚੱਲੀਏ, ਤਾਂ ਬਸ ਉੱਥੇ ਇੱਕ ਸੋਚ ਆਈ ਕਿਉਂ ਨਾ ਅਸੀਂ ਵੀ ਇੱਕ ਅੱਛਾ ਖਾਣਾ ਜੋ ਅਸੀਂ ਖਾਂਦੇ ਆ ਸ਼ਹਿਰ ਨਿਵਾਸੀਆਂ ਨੂੰ ਪਿਓਰ ਵੈਜ ਦੇ ਤੌਰ ਦੇ ਵਿੱਚ ਆਪਾਂ ਲਿਆ ਕੇ ਦੇਈਏ, ਕਿਉਂਕਿ ਅਸੀਂ ਇੱਕ ਚੀਜ਼ ਨੂੰ ਦੇਖ ਰਹੇ ਸੀ ਕਿ ਇੱਕ ਨਵਾਂ ਥੋੜਾ ਸਿਟਿੰਗ ਜਿੱਥੇ ਐਂਬੀਐਂਸ ਥੋੜਾ ਅੱਛਾ ਹੋਵੇ, ਖਾਣਾ ਅੱਛਾ ਹੋਵੇ, ਹੋਵੇ ਵੀ ਪਿਓਰ ਵੈਜ, ਕਿ ਪਰਿਵਾਰ ਆਣ ਤੇ ਇੱਥੇ ਆ ਕੇ ਆਪਣਾ ਟਾਈਮ ਸਪੈਂਡ ਕਰਨ।
ਮੁਸ਼ਕਲ ਤਾਂ ਆਈ ਹੋਊਗੀ ਕਿਤੇ ਨਾ ਕਿਤੇ, ਕਹਿ ਲਓ ਕਿ ਬਿਜ਼ਨਸ ਸਟੈਂਡ ਕਰਨ ਨੂੰ।
ਨਹੀਂ, ਪਰਮਾਤਮਾ ਬੈਠਾ ਹੈ। ਦੇਖੋ, ਕੋਈ ਵੀ ਕੰਮ ਕਰਦੇ ਆ ਉਤਾਰ ਚੜਾਅ ਆਉਂਦੇ ਨੇ, ਬਾਕੀ ਮਾਲਕ ਨੇ ਰੰਗ ਲਿਆਂਦੇ ਨੇ। ਬਾਕੀ ਸ਼ਹਿਰ ਨਿਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਆਪਣੇ ਪਰਿਵਾਰ ਦੇ ਨਾਲ ਇੱਥੇ ਆਓ, ਆ ਕੇ ਇੱਥੇ ਸਾਰਾ ਐਂਬੀਐਂਸ ਦੇਖੋ, ਖਾਣਾ ਦੇਖੋ ਤੇ ਆਪਣਾ ਜਿਹੜਾ ਟਾਈਮ ਹੈਗਾ ਇੱਥੇ ਸਪੈਂਡ ਕਰੋ, ਤੁਹਾਨੂੰ ਬਹੁਤ ਅੱਛਾ ਲੱਗੇਗਾ। ਧੰਨਵਾਦ ਜੀ ਸਾਰੇ।
ਬਡਾਲਾ ਸਾਹਿਬ, ਤੁਸੀਂ ਵੀ ਯੂਥ ਨੂੰ ਰਿਪਰੈਜ਼ੈਂਟ ਵੀ ਕੀਤਾ ਵਾ, ਪਾਰਟੀ ਵੱਲੋਂ ਵੀ ਵਰਕਿੰਗ ਕੀਤੀ ਆ, ਤੇ ਜਿੱਦਾਂ ਕਿ ਇਹ ਇਹ ਯੂਥ ਵੱਲੋਂ ਵੀ ਇੱਕ ਉਪਰਾਲਾ ਕੀਤਾ ਗਿਆ ਆਪਣਾ ਬਿਜ਼ਨਸ ਖੋਲ੍ਹ ਕੇ ਪੰਜਾਬ ਦੇ ਵਿੱਚ ਸੈੱਟ ਹੋਣ ਦਾ, ਕਿੱਦਾਂ ਸੋਚ ਹੋਈ ਇਹਨਾਂ ਦੀ ਸੋਚ ਨੂੰ ਕਿੱਦਾਂ ਤੁਸੀਂ ਦੇਖਦੇ ਹੋ ਸੋਚ?
ਅਹ ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਭਰਾ ਗਾਂਧੀ ਸਾਹਿਬ ਜਤਿਨ ਸ਼ਰਮਾ, ਪ੍ਰਧਾਨ ਯੂਥ ਕਾਂਗਰਸ, ਇਹਨਾਂ ਨੇ ਮੈਨੂੰ ਬੁਲਾਇਆ। ਮੈਂ ਅਕਾਲੀ ਦਲ ਤੋਂ ਆ ਪ੍ਰਧਾਨ, ਤਾਂ ਇਹ ਕਾਂਗਰਸ ਤੋਂ ਆ, ਔਰ ਸਾਡਾ ਅੰਡਰਸਟੈਂਡਿੰਗ, ਸਾਡੀ ਫਰੈਂਡਸ਼ਿਪ ਇੰਨੀ ਵਧੀਆ ਆ ਵੀ ਅਸੀਂ ਅੱਜ ਇੱਕ ਥਾਂ ਇਕੱਠੇ ਬੈਠੇ ਹਾਂ। ਔਰ ਇਹਨਾਂ ਨੇ ਮੈਨੂੰ ਸਪੈਸ਼ਲ ਭਰਾ ਤੌਰ ਤੇ, ਵੱਡੇ ਦੇ ਤੌਰ ਤੇ ਇਹਨਾਂ ਨੇ ਇਨਵਾਈਟ ਕੀਤਾ, ਔਰ ਮੈਂ ਦੋਵਾਂ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਆਪਣੇ ਕਪੂਰਥਲੇ ਸ਼ਹਿਰ ਦੇ ਵਿੱਚ ਔਰ ਮੇਨ ਜਿਹੜਾ ਆਪਣਾ ਸ਼ਹੀਦ ਭਗਤ ਸਿੰਘ ਚੌਂਕ ਵੱਜਦਾ, ਉਹਦੇ ਵਿੱਚ ਇੱਕ ਬਹੁਤ ਅੱਛੀ ਰੈਸਟੋਰੈਂਟ ਦੀ ਇਹਨਾਂ ਨੇ ਸ਼ੁਰੂਆਤ ਕੀਤੀ, ਔਰ ਪਿਓਰ ਵੈਜ, ਸਭ ਤੋਂ ਵੱਡੀ ਗੱਲ ਵੀ ਪਿਓਰ ਵੈਜ। ਔਰ ਜਿਹੜਾ ਇਹਨਾਂ ਦਾ ਉਪਰਾਲਾ ਸੀਗਾ ਵੀ ਇਹਨਾਂ ਨੇ ਆਪਣੇ ਅੱਜ ਕਾਮਯਾਬ ਹੋਏ ਆ ਇਸ ਦੇ ਵਿੱਚ, ਤੇ ਇਹਨਾਂ ਨੂੰ ਬਹੁਤ ਬਹੁਤ ਦੋਵਾਂ ਭਰਾਵਾਂ ਨੂੰ ਮੁਬਾਰਕਬਾਦ।
ਕਹਿਣ ਦਾ ਮਤਲਬ ਕਿ ਮਿਹਨਤ ਵੀ ਇਹਨਾਂ ਦੇ ਰੰਗ ਲਾਊਗੀ।
ਮੈਂ ਕਿਹਾ ਜੀ ਕਿਉਂ ਨਹੀਂ ਲਾਊਗੀ, ਜਦੋਂ ਇਹਨਾਂ ਨੇ ਸੱਚੇ ਦਿਲੋਂ ਲੱਗੇ ਹੋਏ ਆ ਜੀ। ਹੁਣ ਤੁਸੀਂ ਸਾਹਿਬ ਉਹਨਾਂ ਨੂੰ ਇੱਕ ਪੁੱਛਿਆ ਸੀਗਾ ਵੀ ਯੂਥ ਨੇ, ਅੱਜ ਆਪਾਂ ਤੁਹਾਡੇ ਮੀਡੀਆ ਰਾਹੀਂ ਆਪਾਂ ਵੇਖਦੇ ਹਾਂ ਵੀ ਰੋਜ਼ ਇੱਕ ਜਹਾਜ਼ ਅੰਮ੍ਰਿਤਸਰ ਲੈਂਡ ਕਰ ਗਿਆ, ਇੰਨੇ ਬੱਚੇ ਆ ਗਏ, ਉਹ ਪੰਤਾਲੀ ਪੰਜਾਹ ਲੱਖ ਰੁਪਈਆ ਲਾ ਕੇ ਆਪਣਾ ਫਿਊਚਰ ਵਾਸਤੇ ਅਮਰੀਕਾ ਕੈਨੇਡਾ ਜਾਂਦੇ। ਕਿਉਂ ਨਾ ਇੱਥੇ ਇਹਨਾਂ ਨੇ ਉਹਨਾਂ ਦੀ ਮਿਸਾਲ ਕਾਇਮ ਕੀਤੀ ਹੈ ਵੀ ਇੱਥੇ ਪੈਸੇ ਲਾਓ, ਨਾਲੇ ਆਪਣੇ ਘਰ 'ਚ ਰਹੋ, ਨਾਲੇ ਆਪਣੇ ਪਰਿਵਾਰ 'ਚ ਰਹੋ, ਨਾਲੇ ਓਨੇ ਹੀ ਉਹਨਾਂ ਨੇ ਕਮਾਉਣੇ, ਇਹਨਾਂ ਓਨੇ ਪਰਮਾਤਮਾ ਦੀ ਕਿਰਪਾ ਨਾਲ ਇਹਨਾਂ ਨੇ ਕਮਾਈ ਜਾਣੇ ਇੱਥੇ ਬੈਠ ਕੇ।